ਹਾਂਜੀ ਦੋਸਤੋ, ਅਸੀਂ ਫੇਰ ਗੁਲਾਮ ਹੋ ਗਏ ਹਾਂ। ਭਾਵੇਂ ਸਾਡਾ ਦੇਸ਼ ਜਿਹੜਾ ਆਜ਼ਾਦ ਹੋ ਗਿਆ, ਪਰ ਅਸੀਂ ਗੁਲਾਮ ਹੋ ਗਏ ਹਾਂ ਕੋਕ ਦੇ, ਅਸੀਂ ਗੁਲਾਮ ਹੋ ਗਏ ਹਾਂ ਸਟਿੰਗਾਂ, ਲੇਜ਼ ਦੇ, ਅਤੇ ਸਾਡੇ ਜਿਹੜੇ ਹੈਗੇ ਯੂਥ ਗੁਲਾਮ ਹੋ ਗਿਆ ਸੁਸਤੀ ਦਾ, ਸਾਡਾ ਯੂਥ ਜਿਹੜਾ ਗੁਲਾਮ ਹੋ ਗਿਆ ਮੋਬਾਈਲ ਫੋਨਾਂ ਦਾ। ਅਤੇ ਇਹਦੇ ਤੋਂ ਛੁਟਕਾਰਾ ਪਾਉਣ ਦੇ ਵਾਸਤੇ ਗਰਾਊਂਡ ਦੇ ਨਾਲ ਜੋੜਨ ਦੀ ਬਹੁਤ ਲੋੜ ਆ ਅੱਜ ਨੌਜਵਾਨਾਂ ਨੂੰ। ਸੋ ਇੱਕ ਮੋਟੀਵੇਸ਼ਨਲ ਵੀਡੀਓ ਅੱਜ ਆਪਾਂ ਡੇਢ ਘੰਟੇ ਦਾ ਜਿਹੜਾ ਹੈਗਾ ਚੈਲੰਜ ਲੈ ਕੇ ਆਏ ਹਾਂ। ਇਹਨੂੰ ਸ਼ਾਰਟ ਦੇ ਵਿੱਚ ਕਲਿੱਪਾਂ ਲਾ ਕੇ ਆਪਾਂ ਵੀਡੀਓ ਬਣਾਈ ਹੈ, ਕਿਉਂਕਿ ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ। ਸੋ ਬਿਨਾਂ ਪਾਣੀ ਪੀਤੇ ਖਾਲੀ ਪੇਟ ਆਪਾਂ ਇੱਕ ਜਿਹੜਾ ਵਰਕਆਊਟ ਲਾਇਆ, ਇੱਕ ਆਪਣੇ ਆਪ ਨੂੰ ਚੈਲੰਜ ਕੀਤਾ ਸੀਗਾ ਅਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੇ ਹਾਂ ਤਾਂ ਕਿ ਨੌਜਵਾਨ ਮੋਟੀਵੇਟ ਹੋ ਕੇ ਇਹ ਵਰਕਆਊਟ ਲਾਉਣ ਅਤੇ ਗਰਾਊਂਡ ਦੇ ਨਾਲ ਜੁੜਨ। ਸੋ ਗੱਲ ਕਰਦੇ ਸੀ ਆਪਾਂ ਆਜ਼ਾਦੀ ਦੀ, ਅਤੇ ਆਜ਼ਾਦੀ ਹਜੇ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਅਸੀਂ ਅੱਜ ਕੱਲ੍ਹ ਬਹੁਤ ਸਾਰੀਆਂ ਅਲਾਮਤਾਂ ਦੇ ਗੁਲਾਮ ਹੋ ਚੁੱਕੇ ਹਾਂ। ਸਾਡੇ ਬੱਚੇ ਜਿਹੜੇ ਹੈਗੇ ਆ ਉਹ ਲੇਜ਼, ਕੁਰਕਰਿਆਂ, ਸਟਿੰਗਾਂ ਦੇ ਗੁਲਾਮ ਹੋ ਚੁੱਕੇ ਆ। ਜਿਹੜੇ ਕਦੇ ਕਦਾਈ ਖਾਂਦੇ ਆ ਉਹ ਤਾਂ ਕੋਈ ਗੱਲ ਨਹੀਂ, ਪਰ ਜਿਹੜੇ ਰੂਟੀਨ ਦੇ ਵਿੱਚ ਹੀ ਖਾਂਦੇ ਹੈਗੇ ਆ ਉਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਮਾੜੀਆਂ ਹੋਈਆਂ। ਇਹੀ ਕਾਰਨ ਹੋ ਗਿਆ ਕਿ ਮਿਹਨਤਾਂ ਘੱਟ ਗਈਆਂ, ਸ਼ੂਗਰ ਐਸਿਡ ਦੀਆਂ ਗੋਲੀਆਂ ਵੱਧ ਗਈਆਂ। ਪੁਰਾਣੇ ਬਜ਼ੁਰਗਾਂ ਵੱਲ ਵੇਖੋਗੇ ਤਾਂ ਨੱਬੇ ਨੱਬੇ, ਸੌ ਸੌ ਸਾਲ ਦੇ, ਇੱਕ ਸੌ ਦਸ ਦਸ ਸਾਲ ਦੀਆਂ ਉਮਰਾਂ ਕਿਉਂ ਹੋ ਗਈਆਂ ਸੀ? ਕਿਉਂਕਿ ਉਹਨਾਂ ਨੇ ਆਪਣੇ ਹੱਥੀਂ ਵਲ ਵਾਹੇ ਸੀ, ਹਲ ਵਾਹੇ ਸੀ, ਬਲਦਾਂ ਦੇ ਮਗਰ ਤੁਰੇ ਜਾਂਦੇ ਸੀਗੇ ਹਲ ਲੈ ਕੇ, ਅਤੇ ਸਾਰਾ ਸਾਰਾ ਦਿਨ ਤੋਰਾ ਫੇਰਾ ਹੋ ਜਾਂਦਾ ਸੀ। ਖੇਤਾਂ ਦੇ ਵਿੱਚ ਉਹਨਾਂ ਨੇ ਰੋਟੀਆਂ ਲੈ ਕੇ ਜਾਣੀਆਂ ਖੇਤਾਂ ਦੇ ਵਿੱਚ ਸਾਈਕਲਾਂ 'ਤੇ, ਕਿਉਂਕਿ ਵਹੀਕਲ ਤਾਂ ਉਦੋਂ ਹੁੰਦੇ ਸੀ। ਪਰ ਇਸ ਚੀਜ਼ ਨੂੰ ਆਪਾਂ ਹੁਣ ਚੇਂਜ ਨਹੀਂ ਕਰ ਸਕਦੇ, ਸਮੇਂ ਦੇ ਨਾਲ ਮਸ਼ੀਨਰੀ ਆਉਣਾ ਜ਼ਰੂਰੀ ਵੀ ਹੈਗੀ ਆ, ਕਿਉਂਕਿ ਜ਼ਮਾਨਾ ਇੰਨਾ ਫਾਸਟ ਹੋ ਰਿਹਾ, ਸਮੇਂ ਦੇ ਨਾਲ ਚੱਲਣਾ ਜ਼ਰੂਰੀ ਹੈ, ਇਸ ਕਰਕੇ ਸਾਨੂੰ ਮਸ਼ੀਨਾਂ ਦੀ ਵਰਤੋਂ ਕਰਨੀ ਪੈਂਦੀ ਹੈ। ਸੋ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਜ਼ਰੂਰ ਆਉਂਦੀਆਂ, ਪਰ ਇਹ ਚੇਂਜ ਸਾਡੀ ਸਿਹਤ ਵਾਸਤੇ ਬਹੁਤ ਮਾੜੇ ਆ, ਸਾਡੇ ਬੱਚਿਆਂ ਨੂੰ ਗੁਲਾਮ ਬਣਾ ਰਹੇ ਆ। ਕੋਈ ਟਾਈਮ ਹੁੰਦਾ ਸੀਗਾ ਵੀ ਪਿੰਡ ਦੇ ਵਿੱਚ ਕਦੇ ਨੇੜੇ ਟਾਵੇਂ ਟਾਵੇਂ ਜਿਹੜੀਆਂ ਜਿਹੜੀਆਂ ਇਹਨਾਂ ਚੀਜ਼ਾਂ ਦੀਆਂ ਦੁਕਾਨਾਂ ਹੁੰਦੀਆਂ ਸੀਗੀਆਂ, ਪਰ ਅੱਜ ਕੱਲ੍ਹ ਰੋ ਲੋਕ ਜਿਹੜੇ ਹੈਗੇ ਲੋਕਾਂ ਦਾ ਝੁਕਾਅ ਇਹਨਾਂ ਚੀਜ਼ਾਂ ਵੱਲ ਵੱਧਦਾ ਜਾ ਰਿਹਾ। ਸੋ ਇੱਕ ਵਾਰ ਫੇਰ ਜਿਹੜੀ ਗੁਲਾਮੀ ਦਾ ਅਹਿਸਾਸ ਤੁਸੀਂ ਤੁਹਾਡੇ ਬੱਚਿਆਂ ਨੂੰ ਜ਼ਰੂਰ ਕਰਵਾਓ, ਉਹਨਾਂ ਨੂੰ ਦੱਸੋ ਕਿ ਕਿਵੇਂ ਇਹ ਚੀਜ਼ਾਂ ਤੁਹਾਨੂੰ ਅੰਦਰੋਂ ਅੰਦਰ ਹੀ ਖਤਮ ਕਰ ਰਹੀਆਂ, ਤੁਹਾਨੂੰ ਪਤਾ ਵੀ ਨਹੀਂ ਲੱਗ ਰਿਹਾ ਅਤੇ ਤੁਹਾਡੀਆਂ ਸਿਹਤਾਂ ਜਿਹੜੀਆਂ ਖਤਮ ਹੋ ਰਹੀਆਂ। ਅੱਜ ਕੱਲ੍ਹ ਦੇ ਬੱਚਿਆਂ ਤੋਂ ਕਿਲੋ ਦੋ ਮੀਟਰ, ਕਿਲੋਮੀਟਰ ਦੋ ਮੀਟਰ ਜੇ ਉਹਨਾਂ ਨੂੰ ਭੱਜਣ ਵਾਸਤੇ ਕਹੋਗੇ ਨਾ, ਤਾਂ ਉਹਨਾਂ ਤੋਂ ਭੱਜਿਆ ਨਹੀਂ ਜਾਂਦਾ ਗਾ, ਅਤੇ ਜੇ ਭੱਜ ਵੀ ਲੈਣ ਤਾਂ ਚਾਰ ਪੰਜ ਦਿਨ ਲੱਤਾਂ ਦੁਖੀ ਜਾਂਦੀਆਂ। ਸੋ ਇਹਦਾ ਰੀਜ਼ਨ ਕੀ ਹੈਗਾ? ਮਿਹਨਤ ਨਹੀਂ ਲਾਉਂਦੇ, ਚੰਗੀ ਖੁਰਾਕ ਨਹੀਂ ਖਾਣੀ, ਪ੍ਰੋਡਕਟਾਂ ਵਾਲੇ ਪਾਸੇ ਲੋਕ ਭੱਜੇ ਜਾਂਦੇ ਆ, ਕਹਿੰਦੇ ਮਲਟੀ ਵਿਟਾਮਿਨ ਦੇ ਕੈਪਸੂਲ ਲੈ ਲਓ, ਆਹ ਕੈਪਸੂਲ ਲੈ ਲਓ, ਉਹ ਕੈਪਸੂਲ ਲੈ ਲਓ, ਸਾਰੇ ਬਸ ਐਂ ਸੌਖਾ ਜਿਹਾ ਰਸਤਾ ਲੱਭਦੇ ਆ ਅਤੇ ਸਾਰਿਆਂ ਨੂੰ ਇਹ ਕੰਮ ਬਹੁਤ ਔਖਾ ਲੱਗਦਾ। ਅਤੇ ਅੱਜ ਆਪਣਾ ਪੂਰਾ ਡੇਢ ਘੰਟੇ ਦਾ ਵਰਕਆਊਟ ਆ, ਲਗਾਤਾਰ ਡੇਢ ਘੰਟਾ ਆਪਾਂ ਟਾਇਰ ਨੂੰ ਖਿੱਚਿਆ ਗਰਾਊਂਡ ਦੇ ਵਿੱਚ, ਮਿਹਨਤ ਲਾਈ ਆ ਸਵੇਰੇ ਸਵੇਰੇ, ਕੋਈ ਪ੍ਰੋਡਕਟ ਨਹੀਂ ਖਾਧਾ, ਕੋਈ ਸਵੇਰੇ ਵੇਲੇ ਨਾ ਕੋਈ ਚਾਹ, ਸਿਰਫ ਪਾਣੀ ਪੀ ਕੇ ਆਪਾਂ ਗਰਾਊਂਡ ਦੇ ਵਿੱਚ ਮਿਹਨਤ ਸ਼ੁਰੂ ਕੀਤੀ ਆ ਅਤੇ ਲਗਾਤਾਰ ਡੇਢ ਘੰਟਾ ਲਾਇਆ। ਸੋ ਇਹ ਵਰਕਆਊਟ ਜਿਹੜਾ ਬਹੁਤ ਵਧੀਆ।
ਲੱਗਿਆ, ਆਪਦੇ ਆਪ ਨੂੰ ਚੈਲੰਜ ਨੂੰ ਆਪਾਂ ਐਕਸੈਪਟ ਕੀਤਾ। ਪੂਰਾ ਸਰਕਲ ਸੀ, ਕਬੱਡੀ ਸਰਕਲ ਸਟਾਈਲ ਦਾ ਗਰਾਊਂਡ ਜਿਹੜਾ ਹੁੰਦਾ, ਉਹਨੂੰ ਪੂਰੇ ਨੂੰ ਅੰਦਰੋਂ ਟਾਇਰ ਦੇ ਨਾਲ ਪੂਰੇ ਦੇ ਵਿੱਚ ਟਾਇਰ ਘੁਮਾਇਆ। ਪੰਜਾਹ ਕਿਲੋ weight ਨਾਲ ਪਹਿਲਾਂ ਲਾਇਆ ਆਪਾਂ ਅੱਧਾ ਗਰਾਊਂਡ, ਅੱਧਾ ਗਰਾਊਂਡ ਆਪਾਂ ਤੀਹ ਕਿਲੋ weight ਦੇ ਨਾਲ ਲਾਇਆ। ਸੋ ਆਪਾਂ ਗੱਲਬਾਤ ਕਰਦੇ ਸੀਗੇ ਅੱਜ ਕੱਲ੍ਹ ਜਿਹੜੇ ਪ੍ਰੋਡਕਟ ਆ ਰਹੇ ਆ, ਅੱਜ ਕੱਲ੍ਹ ਜੋ ਕੁਛ ਲੋਕ ਆਪਦੀ ਫਿਟਨੈਸ ਨੂੰ ਸੈੱਟ ਕਰਨ ਵਾਸਤੇ, ਸੌਖੇ ਤਰੀਕੇ ਨਾਲ ਆਪਣੇ ਆਪ ਨੂੰ ਸੈੱਟ ਕਰਨ ਵਾਸਤੇ, ਆਪਣੇ ਆਪ ਨੂੰ ਫਿੱਟ ਕਰਨ ਵਾਸਤੇ ਵਰਤਦੇ ਆ, ਪਰ ਉਹਨਾਂ ਚੀਜ਼ਾਂ ਦਾ ਨੁਕਸਾਨ ਨਹੀਂ ਉਹਨਾਂ ਨੂੰ ਪਤਾ ਹੈਗਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਲੋਕ ਜਿਹੜੇ ਹੈਗੇ ਆ ਉਹ ਗੁਲਾਮੀ ਵਾਲੇ ਪਾਸੇ ਜਾ ਰਹੇ ਆ। ਅਤੇ ਸੋ ਇਹ ਵਰਕਆਊਟ ਸਾਂਝਾ ਕਰਿਓ ਸਾਰਿਆਂ ਨਾਲ। ਦੇਖਦੇ ਹਾਂ ਕਿਹੜੇ ਕਿਹੜੇ ਚੋਬਰ ਲਾਉਂਦੇ ਆ। ਬਿਨਾਂ ਕੁਛ ਖਾਧੇ ਪੀਤੇ ਖਾਲੀ ਪੇਟ ਲਾਉਣਾ ਅਤੇ ਰੁਕਣਾ ਨਹੀਂ ਹੈਗਾ। ਡੇਢ ਘੰਟੇ ਦੇ ਵਿੱਚ ਵਿੱਚ ਆਪਾਂ ਸਾਰੇ ਗਰਾਊਂਡ ਦੇ ਉੱਤੇ ਤਕਰੀਬਨ ਜਿਹੜਾ ਹੈਗਾ ਗਰਾਊਂਡ 'ਤੇ ਸਰਕਲ ਦੇ ਉੱਤੇ ਟਾਇਰ ਜਿਹੜਾ ਘੁਮਾਤਾ ਸੀਗਾ। ਅਤੇ ਤੁਸੀਂ ਵੀ ਕਰਨੀ ਆ ਕੋਸ਼ਿਸ਼। ਉਮੀਦ ਆ ਵੀ ਜ਼ਰੂਰ ਇਸ ਵੀਡੀਓ ਨੂੰ ਦੇਖ ਕੇ ਬੱਚੇ ਜਿਹੜੇ ਨੌਜਵਾਨ ਮੋਟੀਵੇਟ ਹੋਣਗੇ। ਜੇ ਆਪਾਂ ਉਹਨਾਂ ਲਈ ਰੋਲ ਮਾਡਲ ਬਣਾਂਗੇ ਤਾਂ ਹੀ ਉਹ ਕੁਛ ਕਰਨਗੇ, ਜੇ ਆਪਾਂ ਘਰੇ ਬੈਠ ਜਾਂਗੇ ਤਾਂ ਉਹ ਵੀ ਘਰੇ ਬੈਠਣਗੇ, ਉਹਨਾਂ ਨੇ ਵੀ ਕੁਛ ਨਹੀਂ ਕਰਨਾ ਗਾ। ਸੋ ਗੱਲ ਹੈਗੀ ਵੀ ਆਪਾਂ ਗੱਲ ਕਰਦੇ ਸੀਗੇ ਵੀ ਗੁਲਾਮੀ, ਗੁਲਾਮੀ ਇਕੱਲੀ ਦੇਸ਼ ਆਜ਼ਾਦ ਹੋਣ ਦੀ ਗੱਲ ਨਹੀਂ, ਅਸੀਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦੇ ਗੁਲਾਮ ਹੋ ਚੁੱਕੇ ਹਾਂ। ਬੱਚੇ ਖਾਸ ਕਰਕੇ ਸਟਿੰਗਾਂ, ਲੇਜ਼, ਕੁਰਕੁਰੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਹੈ ਨਾ, ਇੰਨਾ ਜ਼ਿਆਦਾ ਇਹਨਾਂ ਚੀਜ਼ਾਂ ਦੀ ਵਰਤੋਂ ਵੱਧ ਗਈ ਆ, ਜਿਹਦੇ ਕਰਕੇ ਬੱਚਿਆਂ ਨੂੰ ਬਿਮਾਰੀਆਂ ਬਹੁਤ ਛੇਤੀ ਫੜ ਲੈਂਦੀਆਂ ਮੌਸਮ ਬਦਲਣ 'ਤੇ। ਜਦੋਂ ਵੀ ਮੌਸਮ ਬਦਲਦਾ ਬਹੁਤ ਜਲਦੀ ਬਿਮਾਰ ਹੋ ਜਾਂਦੇ ਆ। ਉਹਦਾ ਕਾਰਨ ਕੀ ਹੁੰਦਾ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਨੇ ਅੰਦਰੋਂ ਬਹੁਤ ਵੀਕ ਕਰ ਦਿੱਤਾ, ਉਹਨਾਂ ਦੀ ਇਮਿਊਨਿਟੀ ਬਹੁਤ ਕਮਜ਼ੋਰ ਹੋ ਗਈ ਆ, ਜਿਹਦੇ ਕਰਕੇ ਇਹ ਬੱਚੇ ਥੋੜ੍ਹਾ ਜਿਹਾ ਵੀ ਮੌਸਮ ਬਦਲਦਾ ਜਦੋਂ ਉਹਦੇ ਨਾਲ ਦੀ ਨਾਲ ਉਹਨਾਂ ਨੂੰ ਕੋਈ ਨਾ ਕੋਈ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਇਸ ਕਰਕੇ ਜੇ ਕੋਸ਼ਿਸ਼ ਕਰੋ ਵੀ ਜੇ ਕਦੇ ਕਦਾਈ ਖਾਂਦੇ ਆ ਬੱਚੇ ਤਾਂ ਚੰਗੇ, ਚਲੋ ਕੋਈ ਗੱਲ ਨਹੀਂ ਹੈ ਨਾ, ਜੇ ਕਦੇ ਕਦਾਈ ਕੋਈ ਲੇਜ਼ ਕੁਰਕੁਰੇ ਖਾਂਦਾ ਤਾਂ ਚੱਲ ਜਾਂਦਾ, ਪਰ ਜਿਹੜੀ ਰੂਟੀਨ ਦੇ ਵਿੱਚ ਖਾਂਦੇ ਆ ਤਾਂ ਫਿਰ ਬਹੁਤ ਜ਼ਿਆਦਾ ਮਾੜਾ ਉਹਨਾਂ ਵਾਸਤੇ। ਇਹ ਇੱਕ ਗੁਲਾਮੀ ਹੀ ਹੈਗੀ ਹੈ। ਅੱਜ ਕੱਲ੍ਹ ਦੇ ਬੱਚੇ ਮਿਹਨਤ ਤੋਂ ਬਹੁਤ ਭੱਜਦੇ ਆ, ਇਹ ਵੀ ਇੱਕ ਵੱਡੀ ਗੁਲਾਮੀ ਦੀ ਨਿਸ਼ਾਨੀ ਹੈ। ਮਿਹਨਤ ਕਰਨਾ ਸਾਡਾ ਧਰਮ ਹੈ, ਮਿਹਨਤ ਕਰਨਾ ਸਾਡੀ ਜ਼ਿੰਦਗੀ ਦਾ ਇੱਕ ਵੱਡਾ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਸਕਸੈਸਫੁਲ ਹੋਣ ਵਾਸਤੇ ਇੱਕ ਫਾਰਮੂਲਾ। ਮਿਹਨਤ ਤੋਂ ਬਿਨਾਂ ਕੁਛ ਨਹੀਂ ਬਣਦਾ। ਆਪਾਂ ਦੇਖਦੇ ਹਾਂ ਵੀ ਸਾਡੇ ਪੁਰਾਣੇ ਬਜ਼ੁਰਗ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਉਹ ਇੰਨੇ ਤਕੜੇ ਕਿਉਂ ਹੁੰਦੇ ਸੀ? ਉਹ ਤਾਂ ਰੋਟੀਆਂ ਖਾਂਦੇ ਸੀਗੇ। ਉਹ ਤਾਂ ਅੱਜ ਕੱਲ੍ਹ ਜਿਹੜਾ ਸਮਾਨ ਆਉਂਦਾ, ਪ੍ਰੋਡਕਟ ਆਉਂਦੇ ਆ, ਕੈਪਸੂਲ ਆਉਂਦੇ ਆ, ਮਲਟੀ ਵਿਟਾਮਿਨ ਆਉਂਦੇ ਆ, ਉਹ ਤਾਂ ਇਹੋ ਜਿਹਾ ਕੁਛ ਖਾਂਦੇ ਹੀ ਨਹੀਂ ਸੀ, ਤਾਂ ਉਹ ਕਿਉਂ ਤਕੜੇ ਸੀਗੇ ਹੈ ਨਾ? ਉਹਦਾ ਰੀਜ਼ਨ ਕੀ ਸੀਗਾ? ਉਹ ਮਿਹਨਤ ਬਹੁਤ ਕਰਦੇ ਸੀਗੇ, ਹੱਥੀਂ ਕੰਮ ਬਹੁਤ ਜ਼ਿਆਦਾ ਹੁੰਦਾ ਸੀ, ਸਾਰਾ ਸਾਰਾ ਦਿਨ ਉਹਨਾਂ ਨੇ ਕੰਮ ਕਰਨਾ। ਮੇਲ ਮਿਲਾਪ ਜਿਹੜਾ ਘੱਟਦਾ ਜਾ ਰਿਹਾ ਲੋਕਾਂ ਦਾ, ਆਪਸ ਵਿੱਚ ਦੀ ਮੋਹ ਪਿਆਰ ਘੱਟਦਾ ਜਾ ਰਿਹਾ ਹੈ ਨਾ, ਜਿਹਦੇ ਵਿੱਚ ਕਿਤੇ ਨਾ ਕਿਤੇ ਸਾਡੇ ਫੋਨਾਂ ਦਾ ਬਹੁਤ ਵੱਡਾ ਰੋਲ ਹੈ। ਤਾਂ ਜਿਵੇਂ ਲੋਕਾਂ ਨੇ ਅੱਗੇ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ, ਉੱਥੇ ਗੱਲਾਂ ਬਾਤਾਂ ਮਾਰਨੀਆਂ, ਦੁੱਖ ਸੁੱਖ ਸਾਂਝੇ ਕਰਨੇ, ਤਾਂ ਅੱਜ ਲੋਕ ਜੇ ਰਿਸ਼ਤੇਦਾਰੀ 'ਚ ਜਾਂਦੇ ਤਾਂ ਉੱਥੇ ਵੀ ਫੋਨ ਲੈ ਕੇ ਬੈਠੇ ਰਹਿੰਦੇ ਆ। ਅਤੇ।
ਕਿਤੇ ਨਾ ਕਿਤੇ ਮੋਹ ਪਿਆਰ ਬਹੁਤ ਲੋਕਾਂ ਦੇ ਵਿੱਚ ਘਟਦਾ ਜਾ ਰਿਹਾ, ਇਹ ਵੀ ਇੱਕ ਕਾਰਨ ਹੈਗਾ ਸਾਡੀਆਂ ਸਿਹਤਾਂ ਮਾੜੀਆਂ ਹੋਣ ਦਾ। ਅਤੇ ਸੋ ਦੋਸਤੋ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਮਾੜੀ ਜਿਹੀ ਗੱਲ 'ਤੇ ਵੀ ਕਤਲ ਹੋ ਜਾਂਦੇ, ਮਾੜੀ ਜਿਹੀ ਗੱਲ 'ਤੇ ਲੋਕਾਂ ਨੂੰ ਗੁੱਸਾ ਆ ਜਾਂਦਾ ਅਤੇ ਇੰਨਾ ਗੁੱਸਾ ਵੱਧ ਜਾਂਦਾ, ਜਿਵੇਂ ਪਿੱਛੇ ਕੁਛ ਇਹੋ ਜਿਹੀਆਂ ਘਟਨਾਵਾਂ ਹੋਈਆਂ, ਤਾਂ ਉਹਦਾ ਕਾਰਨ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਕਾਰਨ ਫਾਸਟ ਫੂਡ ਹੈਗਾ। ਫਾਸਟ ਫੂਡ ਖਾਣਾ ਸਾਡੀ ਸਿਹਤ ਨੂੰ ਖਰਾਬ ਨਹੀਂ ਕਰਦਾ, ਸਾਡੇ ਮਨ ਨੂੰ ਵੀ ਖਰਾਬ ਕਰਦਾ, ਸਾਡੀ ਮਾਨਸਿਕਤਾ ਨੂੰ ਵੀ ਖਰਾਬ ਕਰਦਾ। ਇਹ ਚੀਜ਼ਾਂ ਦੇ ਅਸੀਂ ਗੁਲਾਮ ਹੋ ਚੁੱਕੇ ਹਾਂ। ਉਮੀਦ ਕਰਦਾ ਵੀ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਹੈਗੇ ਆ ਇਹਨਾਂ ਚੀਜ਼ਾਂ 'ਚੋਂ ਨਿਕਲਣਗੇ, ਪਰ ਮੈਨੂੰ ਲੱਗਦਾ ਵੀ ਅਸੀਂ ਸੁੱਤੇ ਹੋਏ ਚੱਲ ਰਹੇ ਹਾਂ ਸਾਰੇ ਲੋਕ। ਪਤਾ ਨਹੀਂ ਅਸੀਂ ਕਦੋਂ ਜਾਗਾਂਗੇ ਅਤੇ ਜਦੋਂ ਤੱਕ ਅਸੀਂ ਜਾਗਾਂਗੇ ਉਦੋਂ ਤੱਕ ਬਹੁਤ ਲੇਟ ਹੋ ਜਾਣਾ। ਉਦੋਂ ਤੱਕ ਸਾਨੂੰ ਬਹੁਤ ਸਾਰੀਆਂ ਇਹਨਾਂ ਅਲਾਮਤਾਂ ਨੇ ਬਹੁਤ ਮਾੜੇ ਪ੍ਰਭਾਵ ਜਿਹੜੇ ਪੈ ਰਹੇ ਆ, ਉਹਨਾਂ ਨੇ ਹੋਰ ਵੀ ਉਜਾੜ ਦੇਣਾ। ਜਿਵੇਂ ਕਿ ਅੱਜ ਕੱਲ੍ਹ ਉਜਾੜਾ ਹੋ ਹੀ ਰਿਹਾ। ਨੌਜਵਾਨ ਜਿਹੜੇ ਹੈਗੇ ਜਾਂ ਬੱਚੇ ਹੈਗੇ ਆ, ਉਹ ਇੰਨਾ ਕੁ ਉਹਨਾਂ ਦਾ ਫਿਟਨੈਸ ਲੈਵਲ ਡਾਊਨ ਹੋ ਗਿਆ ਵੀ ਜੇ ਤੁਸੀਂ ਇਹਨੂੰ ਭਜਾਓਗੇ ਨਾ ਕਿਸੇ ਬੱਚੇ ਨੂੰ ਪੰਜ ਸੱਤ ਕਿਲੋਮੀਟਰ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਦੋ ਕਿਲੋਮੀਟਰ ਜਾ ਕੇ ਨਹੀਂ ਜਾ ਨਹੀਂ ਸਕਦੇ। ਦੋ ਕਿਲੋਮੀਟਰ ਜੇ ਭੱਜ ਵੀ ਲਿਆ ਨਾ ਕੋਈ ਬੱਚਾ, ਅਤੇ ਚਾਰ ਦਿਨ ਉਹਦੀਆਂ ਉਹਦਾ ਸਿਹਤ ਦਾ ਇੰਨਾ ਕੁ ਬੁਰਾ ਹਾਲ ਰਹਿੰਦਾ ਵੀ ਉਹ ਫਿਰ ਮੁੜ ਕੇ ਛੇਤੀ ਰਿਕਵਰ ਨਹੀਂ ਹੁੰਦਾ ਗਾ। ਅਤੇ ਬਹੁਤ ਮਤਲਬ ਇੰਨਾ ਜ਼ਿਆਦਾ ਯਾਰ ਅਸੀਂ ਆਪਣੇ ਆਪ ਨੂੰ ਸੁੱਤੇ ਹੋਏ ਲੰਘ ਰਹੇ ਹਾਂ, ਆਪਣੀ ਜ਼ਿੰਦਗੀ ਨੂੰ ਲੰਘਾ ਰਹੇ ਹਾਂ, ਅਤੇ ਇਹਦੇ ਵਾਸਤੇ ਅਵੇਅਰਨੈਸ ਦੀ ਬਹੁਤ ਜ਼ਿਆਦਾ ਲੋੜ ਹੈ। ਆਹ ਗਰਾਊਂਡ ਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨੇ ਕੁ ਜਾਣੇ ਆ ਨਾ, ਮੁੰਡੇ ਥੋੜ੍ਹੇ ਜਿਹੇ ਕ੍ਰਿਕਟ ਵਾਲੇ ਫਿਰਦੇ ਆ ਬਸ, ਅਤੇ ਇੱਕ ਮੈਂ ਹੈਗਾ, ਅਤੇ ਨਹੀਂ ਤਾਂ ਇਹ ਖਾਲੀ ਹੈ ਤਕਰੀਬਨ। ਗਰਾਊਂਡ ਦੇ ਵਿੱਚ ਕੋਈ ਆ ਕੇ ਸਵੇਰੇ ਖੁਸ਼ ਨਹੀਂ ਹੈਗਾ। ਅਤੇ ਸਾਰਾ ਪਿੰਡ ਗਰਾਊਂਡ ਦੇ ਵਿੱਚ ਆਵੇ, ਇੱਥੇ ਵਰਕਆਊਟ ਆ ਲਾਵੇ, ਵੱਡੇ ਵੀ ਲਾਉਣ, ਛੋਟੇ ਵੀ ਲਾਉਣ, ਮਿਹਨਤ ਕਰਨ, ਤਾਂ ਆਪੇ ਬਿਮਾਰੀਆਂ ਤੋਂ ਬਚ ਜਾਣ। ਪਰ ਸੌਖਾ ਤਰੀਕਾ ਵੀ ਸਾਨੂੰ ਗੋਲੀਆਂ ਹੈਗੀਆਂ ਲੈ ਲਾਂਗੇ, ਠੀਕ ਆ, ਅਤੇ ਇਹਨਾਂ ਚੀਜ਼ਾਂ ਦੀ ਕੀ ਲੋੜ ਆ, ਹੈ ਨਾ। ਸੋ ਆਪਣਾ ਡੇਢ ਘੰਟੇ ਦਾ ਜੇ ਪੂਰਾ ਟਾਰਗੇਟ ਸੀਗਾ, ਡੇਢ ਘੰਟੇ ਦੇ ਵਿੱਚ ਵਿੱਚ ਕਬੱਡੀ ਸਰਕਲ ਸਟਾਈਲ ਦਾ ਪੂਰਾ ਪੂਰਾ ਗਰਾਊਂਡ ਆਪਾਂ ਜਮਾਂ ਐ ਪੱਧਰ ਕਰਤਾ। ਜਦੋਂ ਮਰਜ਼ੀ ਆ ਕੇ ਤੁਸੀਂ ਦੇਖ ਸਕਦੇ ਆ। ਜੇ ਕਿਸੇ ਨੂੰ ਲੱਗੇ ਵੀ ਹਾਂ ਯਾਰ ਇਹ ਤਾਂ ਉਹੀ ਵੀਡੀਓ ਪਾਈ ਆ, ਹੈ ਨਾ, ਤਾਂ ਆ ਕੇ ਜਦੋਂ ਮਰਜ਼ੀ ਆਪਣੇ ਨਾਲ ਗਰਾਊਂਡ ਦੇ ਵਿੱਚ ਮਿਹਨਤ ਲਾ ਕੇ ਵੇਖ ਸਕਦਾ, ਉਹਦਾ ਸ਼ੱਕ ਕੱਢ ਦਾਂਗੇ ਵੀ ਹਾਂ ਵਾਕਿਆ ਵੀ ਇਹ ਗਰਾਊਂਡ ਪੱਧਰਾ ਕੀਤਾ ਸੀ ਨਹੀਂ। ਅਤੇ ਨਾਲੇ ਸਾਰਿਆਂ ਨੂੰ ਚੈਲੰਜ ਵੀ ਆ ਅੱਜ ਕੱਲ੍ਹ ਦੇ ਗੱਭਰੂਆਂ ਨੂੰ ਵੀ ਵੇਖਦੇ ਹਾਂ ਕਿਹੜਾ ਘੰਟੇ ਡੇਢ ਘੰਟੇ ਦੇ ਵਿੱਚ ਬਿਨਾਂ ਕੁਛ ਖਾਧੇ ਤੋਂ, ਕੋਈ ਡਾਈਟ ਨਹੀਂ ਖਾਣੀ, ਸਵੇਰ ਵੇਲੇ ਡੇਢ ਘੰਟੇ, ਘੰਟੇ, ਸਵਾ ਘੰਟੇ ਦੇ ਵਿੱਚ ਪੂਰੇ ਦਾ ਪੂਰਾ ਗਰਾਊਂਡ ਬਿਨਾਂ ਰੁਕੇ ਤੋਂ ਪੰਜਾਹ ਕਿਲੋ weight ਰੱਖ ਕੇ ਅੱਧਾ ਅਤੇ ਤੀਹ ਕਿਲੋ weight ਰੱਖ ਕੇ ਅੱਧਾ ਗਰਾਊਂਡ ਜਿਹੜਾ ਟਾਇਰ ਮਾਰਨਾ। ਸੇ ਵੇਖਦੇ ਹਾਂ ਵੀ ਅੱਜ ਕੱਲ੍ਹ ਦੀ ਜਵਾਨੀ 'ਚ ਕਿੰਨਾ ਕੁ ਜੋਸ਼ ਹੈ। ਸੋ ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੋ, ਜੇ ਨਹੀਂ ਵਧੀਆ ਲੱਗੀ ਤਾਂ ਵੇਖ ਕੇ ਛੱਡ ਦਿਓ ਜੋ, ਅਤੇ ਅਗਲੀਆਂ ਵੀਡੀਓ ਇਹੋ ਜਿਹੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਹ ਮਿਹਨਤ ਜ਼ਰੂਰੀ ਹੈ, ਇਹ ਸਾਡਾ ਕਰਮ ਹੈ, ਧਰਮ ਹੈ, ਇਹਦੇ ਨਾਲ ਹੀ ਤੁਸੀਂ ਤਕੜੇ ਹੋ ਸਕਦੇ ਆ। ਕਿਸੇ ਵੀ ਫੀਲਡ ਦੇ ਵਿੱਚ ਆ ਤੁਸੀਂ, ਜੇ ਤੁਸੀਂ ਮਿਹਨਤ ਕਰੋਗੇ ਤਾਂ ਜ਼ਰੂਰ ਕਾਮਯਾਬੀ ਤੁਹਾਨੂੰ ਮਿਲਦੀ ਆ। ਸੋ ਵੀਡੀਓ ਕਿਵੇਂ ਲੱਗਿਆ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਸਪੋਰਟ ਕਰਨ ਲਈ ਧੰਨ।